ਚਾਹ ਪਕੌੜੇ ਦਾ ਲੰਗਰ ਰਸਤੇ ਦੇ ਵਿੱਚ ਜਾਂਦੇ ਜਾਂਦੇ ਹੀ।
ਚਲੋ ਜੀ ਸੰਗਤ ਜੀ, ਦੇਖੋ ਜੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਜੀ ਮੇਲੇ ਵਿੱਚ ਦੇਖੋ ਜੀ। ਚਲੋ ਜੀ ਸੰਗਤ ਜੀ, ਦੇਖੋ ਜੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਆਹ ਲੋ ਜੀ, ਦੇਖੋ ਜੀ ਸੰਗਤ ਜੀ,
ਫੁੱਲ।
ਲੋ ਜੀ ਦੁਪੱਟਿਆਂ ਦੀ ਦੁਕਾਨਾਂ। ਤੇ ਆਹ ਲੋ ਜੀ 20 ਰੁਪਏ 30 ਰੁਪਏ ਸੇਲ। ਦੇਖੋ ਜੀ, ਸਾਹਮਣੇ ਦਰਬਾਰ ਹੈਗਾ ਬਾਬਾ ਜੀ ਦਾ। ਤੇ ਸੰਗਤਾਂ ਦੇਖੋ ਜੀ, ਫੁਹਾਰਾ ਜਿਹਾ ਕਿੰਨਾ ਸੋਹਣਾ ਲੱਗਦਾ ਪਿਆ ਵਾ। ਕਰੋ ਸੰਗਤਾਂ ਦੇ ਦਰਸ਼ਨ ਜੀ। ਆਹ ਦੇਖੋ ਜੀ, ਤੇ ਦੇਖੋ ਸੰਗਤਾਂ ਜਿੱਧਰ ਦੇਖੋ ਨਿਗਾਹ ਸੰਗਤਾਂ ਹੀ ਸੰਗਤਾਂ ਦੇਖਣ ਨੂੰ ਮਿਲੂਗੀ। ਆਹ ਝੂਲੇ ਆ ਜੀ ਇੱਧਰ ਲੱਗੇ ਹੋਏ ਆ, ਤੇ ਉਹ ਡਰੈਗਨ ਵਾਲੀ ਟ੍ਰੇਨ ਵੀ ਹੈਗੀ ਆ ਸੰਗਤ ਜੀ। ਤੇ ਦੇਖੋ ਜੀ, ਤੇ ਮੀਂਹ ਬਹੁਤ ਤੇਜ਼ ਹੋ ਚੁੱਕਾ ਵਾ, ਬਹੁਤ ਜ਼ਿਆਦਾ ਤੇਜ਼ ਮੀਂਹ ਆ ਦੇਖੋ। ਚਲੋ ਜੀ ਮੇਲਾ ਦੇਖੋ ਹੋਰ ਮਗੀ ਜਾਂਦਾ ਪਿਆ ਵਾ। ਆਹ ਦੇਖੋ ਜੀ, ਮੀਂਹ ਯਕਦਮ ਪੈਣ ਦੇ ਨਾਲ ਦੇਖੋ ਜੀ ਛਤਰੀਆਂ ਵਿਕ ਰਹੀਆਂ ਵਾ, ਦੂਹੋ ਦੂਹ ਸਾਰੇ ਜਣੇ ਛਤਰੀਆਂ ਲਈ ਜਾਂਦੇ ਪਏ ਆ। ਤੇ ਕਾਫੀ ਸੰਗਤਾਂ ਦੇਖੋ ਮੇਲੇ ਵਿੱਚ ਆਉਂਦੀਆਂ ਵਾ। ਤੇ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਪਹਿਲਾਂ ਟਾਈਮਾਂ ਦੇ ਵਿੱਚ ਜਿੱਦਾਂ ਮਿੱਟੀ, ਗੋਹੇ ਵਾਲੇ ਮਿੱਟੀ ਦਾ ਲੇਪ ਕਰਦੇ ਹੁੰਦੇ ਕੰਧਾਂ ਨੂੰ, ਤੇ ਦੇਖੋ ਅੱਜ ਵੀ ਇੱਥੇ ਜੇ ਦੇਖਣ ਨੂੰ ਤੁਹਾਨੂੰ ਮਿਲੂਗੀਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਤੁਸੀਂ ਦੇਖ ਸਕਦੇ ਆ ਕਿ ਲੋਕੇਸ਼ਨ ਬਿਲਕੁਲ ਵੱਖਰੀ ਆਈ ਹੋਣੀ ਆ ਸਾਡੇ ਪਿੱਛੇ, ਕਿਉਂਕਿ ਅੱਜ ਅਸੀਂ ਚੱਲੇ ਆ, ਕਿੱਥੇ ਚੱਲੇ?
ਹਾਂ, ਅੱਜ ਚੱਲੇ ਆ ਜੀ ਬਾਬਾ ਦਿਆਲੂ ਜੀ ਦੇ ਮੇਲੇ ਦੇ ਉੱਤੇ।
ਹਾਂਜੀ, ਅਸੀਂ ਤੁਹਾਨੂੰ ਹੋਰ ਲਾਗੇ ਛਾਗੇ ਦੇ ਮੇਲੇ ਤਾਂ ਸਾਰੇ ਘੁਮਾਏ ਆ ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਬਾਕੀ ਸਾਰੀਆਂ ਵੀਡੀਓਜ਼ ਨੂੰ।
ਬਿਲਕੁਲ।
ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕੰਢੀ ਏਰੀਏ ਦਾ ਮੇਲਾ, ਜਿਹੜਾ ਕਿ ਹੈਗਾ ਬਾਬਾ ਦਿਆਲੂ ਜੀ ਦਾ ਮੇਲਾ, ਤਲਵਾੜੇ ਦਾ ਫੇਮਸ ਮੇਲਾ ਆ।
ਦਿਆਲੂ ਜੀ ਦਾ
ਤੇ ਅੱਜ ਅਸੀਂ ਜਾ ਰਹੇ ਉੱਥੇ ਤੇ ਅਸੀਂ ਰੂਟ ਫੜਿਆ ਆ ਕੰਢੀ ਕੰਢੀ ਨਹਿਰ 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 ਵਾਲੇ ਪਾਸਿਓਂ।
ਕੰਢੀ ਏਰੀਏ ਦਾ ਨਹਿਰ ਨਹਿਰ ਵਾਲਾ ਰੂਟ ਸਾਰਾ। ਆਹ ਦੇਖੋ, ਤੇ ਪਿੱਛੇ ਦੇਖ ਹੀ ਲੈਣਾ ਆਪਾਂ। ਚਲੋ ਅੱਜ ਇੱਥੇ ਵੀਡੀਓ ਸ਼ੁਰੂ ਕਰਦੇ। ਦੇਖੋ ਕਿੰਨਾ ਜਿਹੜਾ ਪਾਣੀ ਆ, ਗੇਟ ਲੱਗੇ ਹੋਏ ਆ। ਤੇ ਅੱਜ ਆਪਾਂ
ਮੈਂ ਕਿਹਾ ਲੋਕੇਸ਼ਨ ਬਹੁਤ ਸੋਹਣੀ ਆ, ਸਰਗਮ, ਇੱਥੇ ਸਟਾਰਟ ਕਰਦੇ ਆ।
ਹਾਂ, ਤਾਂ ਆਪਾਂ ਵੀ ਇੱਥੋਂ ਲੋਕੇਸ਼ਨ ਤੋਂ ਸਟਾਰਟ ਕੀਤਾ ਤੇ ਆਪਾਂ ਬਿਲਕੁਲ ਅੱਗੇ ਨਹੀਂ ਗਏ, ਬਿਲਕੁਲ ਇੱਥੇ ਲਾਗੇ ਆ ਗਏ। ਇੱਥੋਂ ਇੱਥੇ ਖੜੇ ਹੋ ਕੇ ਮੜੇ ਬਣਾਈ ਵੀਡੀਓ। ਤੇ ਬਿਲਕੁਲ ਸੰਗਤ ਜੀ, ਬਾਕੀ ਪਾਣੀ ਬਹੁਤ ਤੇਜ਼ ਹੈ, ਜਿਹੜਾ ਵੀ ਉਧਰ ਲੰਘਦਾ ਥੋੜਾ ਪਾਣੀ ਤੋਂ ਦੂਰ ਹੀ। ਆ ਦੇਖੋ ਕਿੰਨੀ ਸਪੀਡ ਨਾਲ ਪਾਣੀ ਹੈ, ਚਾਹੇ ਤੁਹਾਨੂੰ ਪਾਣੀ ਦੀ ਆਵਾਜ਼ ਵੀ ਸੁਣਦੀ ਹੋਊਗੀ। ਤੇ ਲੋ ਜੀ ਗਾਇਸ, ਹੁਣ ਚੱਲੀਏ ਜੀ ਆਪਾਂ ਫੇਰ।
ਤੇ ਬਾਕੀ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ ਤੇ ਬਾਕੀ ਚਲੋ ਹੁਣ ਆ ਜਾਓ, ਦੇਖਦੇ ਆ ਮੇਲਾ ਬਾਬਾ ਦਿਆਲੂ ਜੀ ਦਾ।
ਹਾਂਜੀ, ਚਲੋ ਜੀ।
ਤੇ ਅਸੀਂ ਲਗਭਗ ਹਜੇ 15 ਕੁ ਕਿਲੋਮੀਟਰ ਹੀ ਅੱਗੇ ਆਏ ਆ ਇੱਧਰਲੇ ਪਾਸੇ ਨੂੰ, ਤੇ ਮਤਲਬ ਘਰਾਂ ਦਾ ਰੰਗ ਰੂਪ ਸਾਰਾ ਕੁਝ, এনवायरमेंਟ, ਨੇਚਰ ਸਾਰਾ ਕੁਝ ਬਦਲ ਗਿਆ ਹੈ ਨਾ ਲਗਭਗ।
ਥੱਲੇ ਥੱਲੇ ਕਿੱਦਾਂ ਗਰਮੀ ਲੱਗਦੀ ਪਈ ਹੈ ਨਾ, ਉੱਪਰ ਮੌਸਮ ਵੀ ਥੋੜਾ ਚੇਂਜ ਹੋ ਗਿਆ।
ਹਾਂ, ਉਹੀ ਕਹਿੰਨੀ ਮੈਂ, ਸਾਰਾ ਕੁਝ ਚੇਂਜ ਆ ਇੱਧਰਲੇ ਪਾਸੇ ਨੂੰ ਜਿੱਦਾਂ। ਬਾਕੀ ਨੇਚਰ ਤੇ ਬਹੁਤ ਕਲੋਜ਼ ਆ ਇੱਧਰਲਾ ਪਾਸਾ ਨਾ।
ਹਾਂ, ਪਹਾੜ ਫਿਰ ਉਹੀ ਟੱਪੇ ਆ।
ਹਜੇ ਅਸੀਂ ਬਰੂਹੀ ਲੱਗ ਗਈਆਂ ਨਾ। ਹਾਂ, ਬਰੂਹੀ ਟੱਪੇ ਅਸੀਂ ਹਜੇ। ਬਾਕੀ ਏਰੀਆ ਬਹੁਤ ਸੋਹਣਾ ਆ।
ਜੰਗਲੀ ਜੰਗਲੀ ਜਿਹਾ, ਸੁਨਸਾਨ ਜਿਹਾ। ਸੜਕਾਂ ਬਹੁਤ ਵਧੀਆ ਆ ਹਨਾ, ਸੜਕਾਂ ਨਹੀਂ ਟੁੱਟੀਆਂ ਹੈਗੀਆਂ। ਬਾਕੀ ਸਾਈਨ ਵਗੈਰਾ ਵੀ, ਬੋਰਡ ਵੀ ਸਾਰੇ ਪਾਸੇ ਲੱਗੇ ਆ।
ਆਹ ਦੇਖੋ ਲੱਗਿਆ ਵਾ ਜੀ। ਅੱਗੇ ਅੱਗੇ ਨਾ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਪਈ ਆ ਦੇਖੋ,
ਵਾਓ,
ਕਿੰਨਾ ਸੋਹਣਾ ਵਿਊ ਆ ਰਿਹਾ ਹੈ, ਕਿੰਨਾ ਵਧੀਆ ਲੱਗਦਾ ਵਾ।
ਦਿੰਦੀ ਆ ਨਾ ਹਿਮਾਚਲ ਨੂੰ ਆਤ।
ਸਹੀ ਗੱਲ ਆ। ਆਹ ਦੇਖੋ ਜੰਗਲ ਆ,
ਤੇ ਸਾਰਾ ਏਰੀਆ ਇਧਰੋਂ ਫੋਰੈਸਟ ਡਿਪਾਰਟਮੈਂਟ ਦਾ ਹੀ ਆ, ਸਾਰਾ ਜੰਗਲ ਜੰਗਲ ਜਿਹਾ। ਨੀਚੇ ਨੂੰ ਇਧਰਲੇ ਪਾਸੇ ਇੱਕ ਖੱਡਾ ਵੀ ਬਹੁਤ ਆ।
ਉਹ ਪਹਾੜੀ ਉੱਤੇ ਆ ਗਏ ਨਾ ਆਪਾਂ।
ਹਾਂ, ਸਲੋ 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 ਸਲੋ। ਮੋੜ ਬਹੁਤ ਆ, ਮੋੜ ਘੇੜ ਬਹੁਤ ਜ਼ਿਆਦਾ ਆ।
ਇੱਕ ਰੋਡ ਬੜਾ ਸ਼ਾਨਦਾਰ ਆ।
ਹਾਂ, ਬਸ ਅਸੀਂ ਹੌਲੀ ਹੌਲੀ ਚੜ੍ਹਾਈ ਚੜ੍ਹਦੇ ਪਏ ਆ। ਵਾਓ,
ਹਾਂ, ਆਇਆ ਨਾ, ਮਜ਼ਾ ਆ ਰਿਹਾ ਨਾ।
ਹਾਂ, ਆ ਚੱਕ ਟੰਟਣ,
ਨਾ ਨਾ ਨਾ,
ਸ਼ਕਤੀ ਸ਼ਕਤੀ ਸ਼ਕਤੀਮਾਨ। ਲਓ ਜੀ, ਓਹ ਹੌਲੀ ਹੌਲੀ ਚੱਲੋ ਭਰਾਵਾ, ਉਹ ਹੰਡੇ ਹੋਏ ਆ ਸ਼ਕਤੀਮਾਨ ਬਣ ਕੇ ਜਾਂਦੇ ਜਿਹੜੇ।
ਮਜ਼ਾ ਆਉਂਦਾ ਬਾਈਕ ਚਲਾਉਣ ਦਾ ਪੂਰਾ।
ਆਸਤੇ ਫੀਲ ਲਓ। ਆਇਸ਼ਾ ਤੇ ਕਦੀ ਕਦੀ ਬਿਲਕੁਲ ਤੇ ਤਰਾਈ ਆ, ਬਿਲਕੁਲ ਸਿੱਧੀ ਸਿੱਧੀ ਤਰਾਈ ਆ, ਤੇ ਕਦੀ ਥੋੜੀ ਥੋੜੀ ਜਿੱਦਾਂ ਉਚਾਈ ਆ। ਰਸਤਾ ਉੱਪਰ ਨੀਚੇ ਉੱਪਰ ਨੀਚੇ ਇਦਾਂ ਆ, ਮੋੜ ਬਹੁਤ ਆ। ਤੇ ਲਓ ਜੀ, ਅਸੀਂ ਅੱਗੇ ਕਮਾਈ ਦੇਵੀ ਤੋਂ ਆ ਗਏ ਸਿੱਧਾ ਹੀ ਨੱਥੂਵਾਲ। ਨੱਥੂਵਾਲ ਤੋਂ ਨਾਲ ਹੀ ਅਸੀਂ ਮੁੜ ਜਾਣਾ ਤੇ ਮੁੜ ਕੇ ਅੱਗੇ ਲੋਕੇਸ਼ਨ ਚੈੱਕ ਕਰੋ।
ਸੱਜੇ ਹੱਥ ਨੂੰ
ਸੱਜੇ ਹੱਥ ਨੂੰ ਅਸੀਂ ਮੁੜ ਗਏ।
ਇੱਧਰ ਨੂੰ ਆ, ਕਿੱਧਰ ਇੱਧਰ
ਲਓ ਤੇ ਪਿੱਛੇ ਲੱਗਾ ਸੀ ਨਿੰਬੂ ਪਾਣੀ ਤੇ ਸਮੋਸਿਆਂ ਦਾ ਲੰਗਰ। ਸਰਗਮ ਨੇ ਪੀ ਲਿਆ ਨਿੰਬੂ ਪਾਣੀ ਤੇ ਹੁਣ ਅਸੀਂ ਚੱਲਦੇ ਆ ਸਿੱਧੇ ਹੀ ਦਰਬਾਰ ਤੇ।
ਜਗ੍ਹਾ ਛੋਟੀ ਛੋਟੀ ਆ, ਰੋਡ ਛੋਟਾ।
ਹਾਂ, ਰਸਤਾ ਰੋਡ ਛੋਟਾ ਨਹੀਂ, ਉਧਰੋਂ ਪਿੱਛੋਂ ਤਾਂ ਮਤਲਬ ਹਾਈਵੇ ਹੀ ਆ, ਇੱਧਰਲੇ ਪਾਸੇ ਅੱਗੇ ਆ ਕੇ ਨਾ ਜਦੋਂ ਉਦੋਂ ਕੀ ਆ।
ਹਾਂ, ਆਹ ਅੱਗੇ ਵੀ ਛਬੀਲ ਛਬੂਲ ਲੰਗਰ ਲੱਗੇ ਹੋਏ ਆ ਜੀ।
ਲਓ ਜੀ, ਤੇ ਥਾਂ ਥਾਂ ਲੰਗਰ ਲੱਗੇ ਆ ਵੱਖਰੇ ਵੱਖਰੇ। ਚਾਹ ਪਕੌੜੇ, ਚਾਹ ਪਕੌੜੇ ਲੰਗਰ ਰਸਤੇ ਦੇ ਵਿੱਚ ਜਾਂਦੇ ਜਾਂਦੇ ਹੀ। ਹਜੇ ਅੱਗੇ ਆ ਦਰਬਾਰ ਤਾਂ, ਬਟ ਲੰਗਰਾਂ ਦੀ ਸੁਵਿਧਾ ਤੁਹਾਨੂੰ ਪਿੱਛੇ ਮਿਲ ਜੂਗੀ। ਲਓ ਜੀ, ਤੇ ਅੱਗੇ ਫੇਰ ਇੱਕ ਲੰਗਰ, ਛਬੀਲ ਦਾ ਲੰਗਰ। ਲਓ ਜੀ, ਏਰੀਆ ਬਿਲਕੁਲ ਦੇਖੋ, ਪੁਰਾਣੇ ਪੁਰਾਣੇ ਘਰ, ਸਾਰੀ ਪਥਰੀਲੀ ਜ਼ਮੀਨ ਆ ਇਧਰਲੇ ਪਾਸਿਓਂ।
ਆਹ ਨਾ ਬੋਰਡ ਕਿੰਨਾ ਪੁਰਾਣਾ
ਕਿੰਨਾ ਪੁਰਾਣਾ ਦਰਖਤ ਆ।
ਬੋਰਡ ਆ, ਬੋਰਡ ਪਿੱਪਲ, ਜਿਹਨੂੰ ਪਿੱਪਲ ਬੋਰਡ ਕਹਿੰਦੇ ਆ।
ਬੋਰਡ ਪਤਾ ਨਹੀਂ ਕਾਹਦਾ ਦਰਖਤ ਆ ਇਹ।
ਨਹੀਂ, ਉਹ ਆ ਪਿੱਪਲ ਆ ਪੁਰਾਣਾ।
ਪਿੱਪਲ ਨਹੀਂ ਸੀਗਾ, ਉਹਨੂੰ ਰੈੱਡ ਰੈੱਡ ਜਿਹੇ ਕਲਰ ਦੇ ਉਹ ਲੱਗਦੇ ਆ।
ਉਹ ਕਹਿੰਦਾ ਅੱਗੇ ਹੁੰਦਾ ਪਿੱਪਲ ਹੀ ਹੁੰਦਾ ਬਸ ਜੀ ਇਹ। ਪਿੱਪਲ ਇਹਨੂੰ ਬੋਰਡ ਵੀ ਕਹਿੰਦੇ, ਪਿੱਪਲ ਵੀ ਕਹਿੰਦੇ।
ਅੱਛਾ,
ਤੇ ਅੱਗੇ ਵੀ ਦੇਖੋ ਲੰਗਰ ਲੱਗੇ ਹੋਏ। ਲਓ ਜੀ, ਸੰਗਤਾਂ ਦੇਖੋ ਹੈ।
ਲੰਗਰ ਖਾਓ ਪੀਓ ਤੇ ਜਾਂਦੇ ਜਾਓ।
ਹਾਂ,
ਕੀ ਹੈ ਜਲ ਜੀਰਾ।
ਬਸ ਭਾਜੀ, ਉਹ ਪਿੱਛੇ ਜੀ ਲਿਆ ਭਾਜੀ।
ਬਸ ਬਸ। ਜੈ ਬਾਬੇ ਦੀ ਜੀ, ਜੈ ਬਾਬੇ ਦੀ
ਜੈ ਬਾਬਾ। ਉਹ ਸੰਗਤ ਜੀ, ਸੰਗਤਾਂ ਦੇਖੋ, ਇਹਦਾ ਟੈਂਪੂ ਭਰ ਭਰ ਆਈ ਜਾਂਦੀਆਂ।
ਜੈ ਹੋ। ਓਏ ਹੋਏ ਹੋਏ,
ਹੋਰ ਇਹਦਾ ਟੈਂਪੂ ਕਿੱਦਾਂ ਆਇਆ ਅੱਗੇ ਹਨਾ।
ਆਹੋ, ਏਰੀਆ ਹੀ ਪਤਾ ਕੀ ਉਹ ਆ, ਬਿਲਕੁਲ ਕੋਣੀ ਮੋੜ ਆ, ਪਤਾ ਨਹੀਂ ਲੱਗਦਾ ਅੱਗੇ ਕੀ ਆ।
ਆਹ ਸੰਗਤਾਂ ਕੀ ਤੁਰ ਕੇ ਵੀ ਜਾ ਰਹੇ ਆ।
ਕਾਫੀ ਸੰਗਤਾਂ ਉਧਰ ਪਿੱਛੇ ਵੀ ਤੁਰ ਕੇ ਜਨਤਾ ਤੁਰੀ ਹੈ ਜਿੱਦਾਂ।
ਹੂੰ
ਲਓ ਜੀ, ਆ ਗਏ ਪਹਾੜਾਂ 'ਚ।
ਹਾਂ, ਲੋਕੇਸ਼ਨ ਦੇਖੋ, ਮੈਂ ਕਹਿੰਦਾ ਕਿੰਨੀ ਵਧੀਆ ਲੋਕੇਸ਼ਨ ਆ।
ਮੈਂ ਹੁਣੇ ਸਰਗਮ ਨਾਲ ਗੱਲ ਕਰਦੀ ਸੀ, ਮੈਂ ਕਿਹਾ ਸਰਗਮ ਵਧੀਆ ਇੱਧਰ ਬੰਦੇ ਨੇ ਨਾ ਜਗ੍ਹਾ ਲੈ ਕੇ ਤੇ ਮਕਾਨ ਪਾ ਲੈਣੇ ਚਾਹੀਦੇ ਓਦਾਂ,
ਹਾਂ, ਬਿਲਕੁਲ ਬਿਲਕੁਲ, ਸਹੀ ਗੱਲ, ਸਹੀ ਗੱਲ ਹੈ।
ਹਨਾ? ਨਾਲੇ ਤਾਂ ਠੰਡੇ ਰਹੋ,
ਔਰ
ਨਾਲੇ ਦੀਨ ਦੁਨੀਆ ਤੋਂ ਵੱਖਰੇ।
ਇਹ ਵਧੀਆ, ਸਾਰਾ ਕੁਝ ਵਧੀਆ ਨਾ, ਉਹ ਵਧੀਆ।
ਚਲੋ ਜੀ ਸੰਗਤੇ।
ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਪੂਰੀਆਂ।
ਸ਼ਾਪਸ ਕਾਫੀ ਆ। ਚਲੋ ਜੀ, ਸੰਗਤਾਂ ਜਾ ਰਹੀਆਂ ਬਾਬੇ ਦਰਬਾਰ ਤੇ।
ਲਓ ਤੇ ਪਾਰਕਿੰਗ ਵੀ ਆ ਗਈ ਆ ਤੇ ਅਸੀਂ ਵੀ ਪਹੁੰਚ ਗਏ ਆ। ਇੱਧਰ ਹੀ ਲਾ ਦਿਓ ਆਈਆਂ ਖੇਤਾਂ 'ਚ, ਅੱਗੇ ਇਹਨਾਂ ਨੇ ਬਾਈਕ ਨਹੀਂ ਜਾਣੇ ਦੇਣੀ। ਲਓ ਤੇ ਸੰਗਤਾਂ ਦਾ ਇਕੱਠ ਦੇਖੋ, ਅਸੀਂ ਬਾਈਕ ਖੜੀ ਕਰ ਦਿੱਤੀ ਆ ਤੇ ਹੁਣ ਚੱਲਦੇ ਆ।
ਬਹੁਤ ਭਾਰੀ ਇਕੱਠ ਆ ਜੀ, ਹਨਾ। ਚਲੋ ਜੀ ਸੰਗਤ ਜੀ, ਦੇਖੋ ਜੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਜੀ ਮੇਲੇ ਵਿੱਚ। ਦੇਖੋ ਜੀ, ਆਹ ਲੋ ਜੀ, ਦੇਖੋ ਜੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਵਾ ਜੀ। ਕਿਆ ਬਾਤਾਂ ਜੀ, ਕਿਆ ਬਾਤਾਂ। ਲੋ ਜੀ ਤਲਵਾੜੇ ਦਾ ਮੇਲਾ ਦੇਖੋ ਜੀ ਬਾਬਾ ਦਿਆਲੂ ਜੀ ਦਾ, ਕਾਫੀ ਭਾਰੀ ਇਕੱਠ ਆ ਜੀ। ਲੋ ਜੀ ਕਾਫੀ ਦੁਕਾਨਾਂ ਵੀ ਲੱਗੀਆਂ ਹੋਈਆਂ, ਤੁਹਾਨੂੰ ਦਿਖਾਉਂਦੇ ਆ। ਇਹ ਤਾਂ ਆਪਾਂ ਮੇਲੇ 'ਚ ਐਂਟਰੀ ਕੀਤੀ ਆ, ਹਾਂ, ਪਹਿਲਾਂ ਆਪਾਂ ਦਰਬਾਰ ਵਾਲੀ ਸਾਈਡ ਚੱਲੀਏ ਨਾ।
ਉਧਰ ਤੇ ਜਾਣਾ।
ਚਲੋ ਜੀ ਸੰਗਤ ਜੀ, ਦੇਖੋ ਜੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਆਹ ਲੋ ਜੀ, ਦੇਖੋ ਜੀ ਸੰਗਤ ਜੀ,
ਫੁੱਲ।
ਲੋ ਜੀ ਦੁਪੱਟਿਆਂ ਦੀ ਦੁਕਾਨਾਂ। ਲੋ ਕਿੰਨਾ ਭਾਰੀ ਇਕੱਠ ਆ। ਲੋ ਜੀ ਦੇਖੋ ਜੀ, ਲੋ ਜੀ ਦੇਖੋ ਸੰਗਤ ਜੀ, ਇੱਧਰ ਵੀ ਦੇਖੋ ਜੀ ਜੁੱਤੀਆਂ ਦੀ ਸ਼ੌਪ ਲੱਗੀ ਹੋਈ ਆ। ਤੇ ਆਹ ਲੋ ਜੀ 20 ਰੁਪਏ 30 ਰੁਪਏ ਸੇਲ। ਤੇ ਐ ਨੀ ਸਾਡੀ ਅੱਗੇ ਅੱਗੇ ਤੁਰੇ ਆ। ਤੇ ਆਹ ਲੋ ਟੈਡੀ, ਲੋ ਜੀ ਐ ਨੀ ਆਦੇ ਫੈਨ ਜਿਹਦੇ ਛੋਟੇ ਕਹਿੰਦੀ ਸੀ ਨਾ ਫੈਨਾਂ ਦੇ ਨਿੱਕੇ ਨਿੱਕੇ। ਆਹ ਲੋ ਜੀ ਇੱਧਰ ਵੀ ਦੇਖੋ ਜੀ, ਆਹ ਤਾਰ ਆ ਦੇਖ ਕੇ ਯਾਰ। ਤੇ ਆਹ ਲੋ ਜੀ ਦੁਕਾਨਾਂ ਦੇਖੋ ਜੀ, ਭਾਂਡੇ ਦੁਕਾਨਾਂ ਵੀ ਨਾਲ ਨਾਲ। ਲੋ ਜੀ ਦੇਖੋ ਸੰਗਤ ਜੀ, ਸਾਹਮਣੇ ਦਰਬਾਰ ਹੈਗਾ ਬਾਬਾ ਜੀ ਦਾ, ਬਾਬਾ ਦਿਆਲੂ ਜੀ ਦਾ ਜੀ। ਕਰੋ ਦਰਸ਼ਨ ਜੀ। ਇੱਧਰ ਵੀ ਕੱਪੜਿਆਂ ਦੀ ਸ਼ੌਪ ਆ, ਦੇਖੋ ਸੰਗਤ ਜੀ, ਕਰੋ ਦਰਸ਼ਨ ਸੰਗਤ ਜੀ।
ਦਰਬਾਰ ਕੀ ਜੈ।
ਜੈ
ਗੱਲ
ਜੈ।
ਇੱਕ ਗੱਲ ਕਰਦਾ ਬੰਦਾ ਲੱਗਦਾ
ਆਹ ਲੋ ਜੀ ਇੱਧਰ ਵੀ ਦੇਖੋ ਜੀ, ਸ਼ੌਪ ਦੀ ਸ਼ੌਪ, ਕਿੰਨੀਆਂ ਸ਼ੌਪਸ ਲੱਗੀਆਂ ਹੋਈਆਂ।
ਸਾਰੇ ਪਾਸੇ ਸ਼ਾਪ ਤੇ ਸ਼ਾਪ।
ਨਹੀਂ
ਸੰਗਤ ਦਾ ਇਕੱਠ ਵੀ ਕਾਫੀ ਆ।
ਜਦੋਂ ਮਹਾਰਾਜ ਹੁੰਦੇ ਸੀਗੇ ਤਾਂ ਮੇਰੇ ਡੈਡੀ ਘਰੋਂ ਸੇਵਾ ਵਾਸਤੇ ਆਉਣ ਲੱਗੇ ਤੇ ਮੇਰੀ ਮਾਤਾ ਨੇ ਸਾਰਾ ਸਮਾਨ ਪੈਕ ਕਰਤਾ।
ਲੋ ਜੀ ਦੇਖੋ ਸੰਗਤੋਂ ਕਾਫੀ ਇਕੱਠ ਦੇਖੋ ਕਿੰਨਾ ਜ਼ਿਆਦਾ।
ਜਦੋਂ ਆਉਣ ਲੱਗੇ ਤਾਂ ਕਹਿੰਦੇ ਇੱਕ ਨਾ ਡੈਡੀ ਕਾਫੀ ਵੱਡੀ ਸੀਗੀ, ਤਾਂ ਡੈਡੀ ਕਹਿੰਦੇ ਮੈਂ ਗਧਾ।
ਸੇਵਾ ਵੀ ਲੱਗੀ ਹੋਈ ਹੈ ਜਲ ਸੇਵਾ ਨਾਲ ਦੇ ਨਾਲ। ਲੋ ਜੀ ਸੰਗਤ ਜੀ ਦੇਖੋ ਜੀ, ਇੱਥੇ ਸਾਡਾ ਜੋੜਾ ਘਰ ਆ।
ਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ ਸੰਗਤਾਂ ਦੇ ਜੀ। ਲੋ ਜੀ, ਤੇ ਕਾਫੀ ਸੰਗਤਾਂ ਆ ਰਹੀਆਂ ਵਾ। ਐਨੀ ਸਾਡੀ ਪਿੱਛੇ ਰਹਿ ਗਈ ਆ, ਜੋੜੇ ਜਮਾ ਕਰਾ ਲਈਏ। ਤੇ ਸੰਗਤਾਂ ਦੇਖੋ ਜੀ। ਲੋ ਜੀ, ਚੈੱਕ ਕਰੋ ਜੀ, ਦਰਬਾਰ ਦਰਸ਼ਨ ਕਰੋ ਜੀ। ਉੱਪਰ ਬੱਦਲ ਦੇਖੋ ਕਿੰਨਾ ਚੜਿਆ ਹੋਇਆ। ਓਏ ਹੋਏ, ਕਰੋ ਦਰਸ਼ਨ ਸੰਗਤ ਜੀ। ਤੇ ਆਪਾਂ ਉੱਧਰੋਂ ਮੱਥਾ ਟੇਕ ਕੇ ਆ ਗਏ ਆ ਤੇ ਸੰਗਤਾਂ ਦਾ ਇਕੱਠ ਚੈੱਕ ਕਰੋ ਜੀ। ਤੇ ਇੱਧਰ ਆ ਲੋ ਜੀ ਸੰਗਤ ਜੀ, ਸਮਾਧੀ ਹੈ ਜੀ, ਧੂਣਾ ਸਾਹਿਬ ਇੱਧਰ। ਤੇ ਇੱਧਰ ਇਹ ਮੱਥਾ ਟੇਕ ਆਏ ਆ। ਕੁਟੀਆ ਬਾਬਾ ਦਿਆਲੂ ਜੀ ਕੀ। ਸੰਗਤ ਜੀ, ਕੁਟੀਆ ਜੀ ਬਾਬਾ ਜੀ ਦੀ। ਚਲੋ ਇਹ ਸੰਗਤ ਜੀ, ਇੱਧਰ ਸਾਰੀ ਏਦਾਂ ਸਮਾਧ ਸਮੂਧ ਏਦਾਂ ਬਣੀਆਂ ਹੋਈਆਂ ਵਾ। ਤੇ ਮੱਥਾ ਟੇਕ ਆਏ ਆਪਾਂ, ਚਾਰੋਂ ਉੱਧਰ ਦੇਖਦੇ ਆ। ਲੋ ਜੀ ਸੰਗਤ ਜੀ, ਦੇਖੋ ਜੀ, ਸੰਗਤਾਂ ਬੈਠੀਆਂ ਵਾ। ਲੋ ਜੀ, ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿੰਨਾ ਸੋਹਣਾ ਲੱਗਦਾ, ਦੇਖੋ ਫੁਹਾਰਾ ਜਿਹਾ ਕਿੰਨਾ ਸੋਹਣਾ ਲੱਗਦਾ ਪਿਆ ਵਾ। ਉਹ ਲਿਖਤਾ ਅੰਦਰ ਜਾਣਾ ਸਖਤ ਮਨਾ ਹੈ। ਤਾਂ ਲੋ ਜੀ ਸੰਗਤ ਜੀ, ਦੇਖੋ ਜੀ, ਸੰਗਤਾਂ ਬੈਠੀਆਂ ਇੱਥੇ। ਤੇ ਆਹ ਲੋ ਜੀ, ਤੇ ਐਨੀ ਸਾਡੀ ਇੱਧਰ ਘੁੰਮੀ ਜਾਂਦੀ। ਐਨੀ ਤੁਸੀਂ ਕਿੱਧਰ ਘੁੰਮੀ ਜਾਂਦੇ ਆ? ਮੈਂ ਤੁਹਾਨੂੰ ਲੱਭੀ ਜਾਂਦਾ। ਤੇ ਉਹ ਸਾਹਮਣੇ ਝੂਲੇ ਤੁਹਾਨੂੰ ਉਹ ਵੀ ਦਿਖਾਉਂਦੇ ਆ। ਹਾਂ, ਮੌਸਮ ਬਹੁਤ ਸੋਹਣਾ ਹੋਇਆ ਵਾ ਤੇ ਉਹ ਵੀ ਤੁਹਾਨੂੰ ਝੂਲੇ ਦਿਖਾਉਂਦੇ ਆ। ਇਹ ਬਾਬਾ ਜੀ ਦਾ ਦਰਬਾਰ ਆ ਸੰਗਤ ਜੀ। ਲੋ ਜੀ, ਅੰਦਰ ਵੀਡੀਓ ਨਹੀਂ ਬਣਾ ਸਕਦੇ ਸੀ ਜੀ।
ਕੀਰਤਨ ਬਹੁਤ ਵਧੀਆ ਕਰਦੇ ਆ।
ਹਾਂ, ਵੀਡੀਓ ਨਹੀਂ ਬਣਾ ਸਕਦੇ ਸੀ ਕਿਉਂਕਿ ਉਹਨਾਂ ਦੀ ਵੀ ਇਹ ਸੀ, ਪਤਾ ਕੀ ਕਹਿੰਦੇ ਸੀ ਉਹ?
ਆ ਉੱਥੇ।
ਕਹਿੰਦੇ ਭਾਜੀ ਮੈਨੂੰ ਪੁੱਛਿਆ ਮੈਂ ਵੀਡੀਓ ਕੋਣ, ਕਹਿੰਦੇ ਭਾਜੀ ਚਾਹੇ ਤੁਸੀਂ ਵੀਡੀਓ ਬਣਾ ਲਓ, ਫੋਟੋ ਖਿੱਚ ਲਓ, ਕਹਿੰਦੇ ਆਉਣੀ ਨਹੀਂ, ਕਹਿੰਦੇ ਧੁੰਦਲੀ ਐ ਕਾਲੀ ਹੋ ਜਾਣੀ। ਅੱਵਲ ਤਾਂ ਕਹਿੰਦਾ ਵੀਡੀਓ ਭਾਈ ਬਣਾਉਣੀ ਮਨਾ, ਉੱਪਰ ਲਿਖਿਆ ਵਾ।
ਅੱਛਾ,
ਤੇ ਇਸ ਕਰਕੇ ਵੀ ਆਪਾਂ ਉਹਦੀ ਗਾਈਡਲਾਈਨ ਨੂੰ ਮੰਨਣਾ ਚਾਹੀਦਾ ਵਾ ਜੋ ਅਗਲੇ ਕਹਿੰਦੇ ਆ।
ਲਿਖਿਆ ਵੀ ਆ ਵੀ ਨਹੀਂ ਬਣਾਣੀ, ਇਸ ਕਰਕੇ ਨਹੀਂ ਬਣਾਣੀ।
ਹਾਂ ਬਿਲਕੁਲ ਬਿਲਕੁਲ, ਜੋ ਉਹਨਾਂ ਨੇ ਲਿਖਿਆ ਆਪਾਂ ਜ਼ਰੂਰੀ ਉਹਨੂੰ ਫੇਰ ਨਾ ਕ੍ਰੋਸ ਕਰਨਾ ਗੱਲ ਨੂੰ ਉਹਨਾਂ ਦੀ ਨੂੰ। ਤੇ ਇੱਧਰ ਦੇਖੋ ਕਿੰਨਾ ਸੋਹਣਾ ਝੂਲੇ ਲੱਗੇ, ਇੱਧਰ ਵੀ ਦਿਖਾਉਂਦੇ ਤੁਹਾਨੂੰ। ਆਹ ਲਓ ਜੀ, ਸਭ ਸੰਗਤਾਂ ਮੱਥਾ ਟੇਕ ਇੱਧਰੋਂ ਆਉਂਦੇ ਤੇ ਹੁਣ ਧਾਮ ਖਲੋਨੇ ਆ ਜੀ। ਪਹਾੜ ਦੇ ਵਿੱਚ ਕੀ ਕੀ ਧਾਮ ਹੁੰਦਾ, ਕੀ ਕੀ, ਤੇ ਖਲੋਨੇ ਪਾ ਕੇ ਮੌਸਮ ਬਹੁਤ ਸੋਹਣਾ ਹੋ ਚੁੱਕਾ ਵਾ। ਚਲੋ ਜੀ, ਮਾਣੀ ਚੌਲ।
ਤੇ ਮਾਣੀ ਚੌਲ ਖਾਵਾਂਗੇ ਨਹੀਂ ਅੱਜ ਮੈਂ।
ਸਰਗਮ ਦੇ ਫੇਵਰੇਟ।
ਫੇਵਰੇਟ ਆ ਮੇਰੇ ਮਾਣੀ ਚੌਲ। ਹੁਣ
ਮੈਨੂੰ ਘਰੋਂ ਹੀ ਕਹਿੰਦੇ ਸੀ, ਕਹਿੰਦੇ ਉੱਥੇ ਨਾ ਪਹਾੜੀਆਂ 'ਚ ਦਾਲ ਚੌਲ ਮਾਣੀ ਹੋਣੇ, ਮੈਂ ਖਾ ਕੇ ਆਉਣੇ। ਤੇ ਤੁਸੀਂ ਖਾਓ। ਸਰਗਮ ਦੀ ਵਿਸ਼ ਹੋਈ ਫਾਈਨਲੀ ਪੂਰੀ।
ਓਏ ਮਾਣੀ ਚੌਲ ਫੇਵਰੇਟ ਆ ਦੇਖ ਮਾਣੀ।
ਸਰਗਮ ਹੱਥ ਚੱਕਦਾ ਪਿਆ ਉੱਤੇ ਨੂੰ, ਹੱਥ ਨਾਲ ਖਾਣ ਨੂੰ।
ਤੇ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਹੁਣ ਆਪਾਂ ਲੈਨੇ ਆਪਣੇ ਜੋੜੇ ਕਿ ਨਹੀਂ ਜਾਣੀ, ਤੇ ਚਲੀਏ ਫਿਰ ਆਪਾਂ ਤੁਹਾਨੂੰ ਹੋਰ ਮੇਲਾ ਦਿਖਾਉਂਦੇ ਆ ਆਪਾਂ। ਸੰਗਤਾਂ ਇਕੱਠ ਦੇਖੋ ਜੀ ਸੰਗਤ ਜੀ। ਮੌਸਮ ਕਿੰਨਾ ਠੰਡਾ ਹੋ ਗਿਆ, ਹਵਾ ਚੱਲਦੀ ਠੰਡੀ ਠੰਡੀ। ਮੀਂਹ ਲੱਗ ਗਿਆ ਮੀਂਹ। ਲੋ ਜੀ ਸੰਗਤ ਜੀ, ਸਾਹਮਣੇ ਦੇਖੋ ਦਰਬਾਰ ਬਾਬਾ ਜੀ ਦਾ, ਤੇ ਪਤਾ ਨਹੀਂ ਤੁਹਾਨੂੰ ਸਾਡੀ ਆਵਾਜ਼ ਸੁਣਦੀ ਹੋਣੀ ਕਿ ਨਹੀਂ ਸੁਣਦੀ, ਕਿਉਂਕਿ ਇੰਨੀ ਜ਼ਿਆਦਾ ਸਾਊਂਡ ਚੱਲ ਰਿਹਾ ਵਾ। ਤੇ ਕਰੋ ਦਰਸ਼ਨ। ਤੇ ਉੱਪਰ ਹੁਣ ਮੀਂਹ ਵੀ ਕਾਫੀ ਆ ਗਿਆ, ਦੇਖੋ ਬੱਦਲ ਚੜ ਗਿਆ, ਮੀਂਹ ਕਾਫੀ ਆ। ਤੇ ਇੱਧਰ ਸਾਈਡ ਦੇਖੋ ਡਿਸਪੈਂਸਰੀ ਆ। ਤੇ ਲੋ ਜੀ ਸੰਗਤ ਜੀ, ਔਰ ਉਹ ਤੁਹਾਨੂੰ ਦਿਖਾਉਂਦੇ ਤੇ ਨਾਲ ਮੇਲਾ ਦਿਖਾਉਂਦੇ, ਮੇਲੇ ਵਾਲੀ ਸਾਈਡ ਦੇਖੋ ਮੀਂਹ ਕਿੱਦਾਂ ਚੱਲ ਰਿਹਾ। ਆਹ ਦੇਖੋ ਮੀਂਹ ਪੈ ਰਿਹਾ ਵਾ। ਦੇਖੋ ਜੀ, ਕਰੋ ਸੰਗਤਾਂ ਦੇ ਦਰਸ਼ਨ ਜੀ। ਆਹ ਦੇਖੋ ਜੀ, ਸੰਗਤਾਂ ਹੀ ਸੰਗਤਾਂ ਤੁਹਾਨੂੰ ਦੇਖਣ ਨੂੰ ਮਿਲੂਗੀ ਚਾਰੇ ਪਾਸੇ। ਆ ਦੇਖੋ ਜੀ, ਆਹ ਲੋ ਜੀ, ਕਰੋ ਦਰਸ਼ਨ ਸੰਗਤ ਜੀ, ਸੰਗਤਾਂ ਦੇ। ਸੰਗਤ ਜੀ, ਓ ਸੰਗਤ ਜੀ, ਐਣੀ ਕਿੱਦਾਂ ਮੀਂਹ ਦੇਖੋ ਕਿੱਦਾਂ ਪੈ ਰਿਹਾ। ਤਾਂ ਥੋੜਾ ਜ਼ੂਮ ਹੋਰ ਕਰਕੇ ਦਿਖਾਉਣਾ, ਦੇਖੋ ਸੰਗਤਾਂ ਦੇਖੋ ਜੀ। ਲੋ ਜੀ, ਆਹ ਦੇਖੋ ਸੰਗਤ ਜੀ। ਲੋ ਜੀ ਸੰਗਤ ਜੀ, ਦੇਖੋ ਜੀ ਸੰਗਤਾਂ। ਆਹ ਦੇਖੋ ਜੀ। ਤੇ ਲੋ ਜੀ ਸੰਗਤ ਜੀ, ਆ ਜਾਓ, ਹੁਣ ਮੀਂਹ ਤੇਜ਼ ਹੋ ਗਿਆ ਹੈ ਨਹੀਂ, ਆ ਜਾਓ ਇੱਧਰ ਨੂੰ। ਸਭ ਸੰਗਤਾਂ ਇੱਥੇ ਖੜੀਆਂ ਹੋਈਆਂ ਤੇ ਕਾਫੀ ਸੰਗਤਾਂ ਸੰਗਤ ਜੀ ਦੇਖੋ ਜੀ। ਲਓ ਜੀ, ਆਹ ਦੇਖੋ ਜੀ ਮੇਲਾ। ਚਲੋ ਜੀ ਸੰਗਤ ਜੀ, ਦੇਖੋ ਸੰਗਤਾਂ ਦਾ ਰਸ਼ ਦੇਖੋ ਜੀ, ਕਰੋ ਦਰਸ਼ਨ ਸੰਗਤਾਂ ਦੇ ਸੰਗਤ ਜੀ। ਲਓ ਜੀ ਦੇਖੋ ਜੀ, ਇਕੱਠ ਦੇਖੋ ਸੰਗਤਾਂ ਦਾ। ਲੋ ਜੀ ਸੰਗਤ ਜੀ, ਨੀਚੇ ਵੀਡੀਓ ਬਣਾਈ ਜਾਂਦੇ ਆਪਾਂ। ਚਲੋ ਜੀ ਦੇਖੋ ਜੀ, ਚਲੋ ਜੀ ਸੰਗਤ ਜੀ ਦੇਖੋ ਜੀ, ਇੱਧਰ ਸਾਈਡ ਲੱਗ ਜਾਂਦੇ ਤੁਹਾਨੂੰ। ਇੱਧਰ ਦੇਖੋ ਕਾਫੀ ਸੇਲ ਲੱਗੀ ਹੋਈ ਆ। ਆਹ ਲਓ ਜੀ ਦੇਖੋ 20 ਰੁਪਏ, 30 ਰੁਪਏ, ਸੰਗਤਾਂ ਦਾ ਇਕੱਠ ਦੇਖੋ ਜੀ। ਇੱਧਰ ਵੇਖੋ, ਤੇ ਲਓ ਜੀ 20 ਰੁਪਏ, 20 ਰੁਪਏ, 30 ਰੁਪਏ।
ਦੇਖੋ ਸੰਗਤ ਜੀ, ਕਾਫੀ ਸ਼ਾਪਸ ਲੱਗੀਆਂ ਹੋਈਆਂ ਵਾ। ਤੇ ਆਰੋ ਹੋਰ ਦਿਖਾਉਂਦੇ ਤੁਹਾਨੂੰ ਨਾਲ ਦੀ ਨਾਲ। ਤੇ ਨਾਲ ਮੀਂਹ ਵੀ ਦੇਖੋ ਪੈ ਰਿਹਾ ਵਾ ਤੇ ਸਾਰੇ ਜਣੇ ਆਪਣੇ ਆਪਣੀ ਤਰਪਾਲਾਂ ਸੈੱਟ ਕਰਦੇ ਪਏ ਇਧਰੋਂ। ਆਹ ਲੋ ਜੀ, ਬੈਗ ਹੋ ਗਿਆ, ਪਰਸ ਹੋ ਗਏ। ਆਹ ਲੋ ਜੀ, ਮੀਂਹ ਚੱਲਦਾ ਦੇਖੋ ਜੀ। ਆਹ ਲੋ ਜੀ, ਕੱਪ ਵਗੈਰਾ ਵੀ ਦੇਖੋ ਜੀ। ਕਾਫੀ ਸ਼ਾਪਸ ਲੱਗੀਆਂ ਨੇ ਹਨਾ?
ਬਹੁਤ ਜ਼ਿਆਦਾ।
ਹਾਂ, ਆਹ ਲੋ ਜੀ ਇੱਧਰ ਹੈ ਨੀ, ਆਹ ਦੇਖੋ ਕਿੰਨੇ ਡਿਜ਼ਾਈਨਿੰਗ ਜੀ, ਦੇਖੋ ਆਹ ਕਿੰਨੇ ਸੋਹਣੇ ਆ। ਆਹ ਲੋ ਜੀ, ਦੇਖੋ ਜੀ, ਹਾਂ, ਡੈਕੋਰੇਸ਼ਨ ਵਾਸਤੇ ਕਾਫੀ ਵਧੀਆ। ਆਹ ਲੋ ਜੀ, ਦੇਖੋ ਜੀ, ਇੱਧਰ ਸਾਈਡ ਦੇਖੋ, ਥੱਲੇ ਦੇਖ ਕੇ ਪੱਥਰ ਆ ਦੂਜੇ, ਮੀਂਹ ਪੈ ਗਿਆ ਤਾਂ ਤਿਲਕਦੇ ਵੀ ਆ। ਤੇ ਇੱਧਰ ਕੱਪੜਿਆਂ ਦੇ ਬੱਚਿਆਂ ਦੇ। ਆਹ ਲੋ ਜੀ, ਇੱਧਰ ਵੀ ਭਾਂਡੇ ਭੁੰਡੇ, ਟੱਬ ਟੁੱਬ। ਆਹ ਫਲਾਵਰ ਹੈ ਨੀ ਉਹੀ ਡੈਕੋਰੇਸ਼ਨ ਵਾਲੇ। ਆਹ ਲੋ ਜੀ, ਸੰਗਤਾਂ ਦੇਖੋ ਕਰ ਰਹੀ ਹੈ ਸ਼ਾਪਿੰਗ। ਇੱਧਰ ਵੀ ਬੈਗ ਵਗੈਰਾ ਲੱਗੇ ਹੋਏ ਆ। ਆਹ ਲੋ ਜੀ, ਦੇਖੋ ਪੱਥਰ ਆ, ਥੱਲੇ ਦੇਖ ਕੇ ਤਿਲਕਣ ਜਿਹੀ ਹੁੰਦੀ ਪਈ ਆ। ਮੀਂਹ ਸਟਾਰਟ ਹੋਣ ਦੇ ਕਰਕੇ ਝੂਲੇ ਬੰਦ ਹੋ ਗਏ, ਤਾਂ ਢੱਕ ਦਿੱਤੇ ਆ, ਸਮਾਨ ਸਾਰਾ ਢੱਕ ਲਿਆ ਵਾ। ਆਹ ਲੋ ਜੀ, ਦੇਖੋ ਸੰਗਤ ਜੀ, ਮੇਲਾ ਦੇਖੋ ਜੀ, 30-30 ਰੁਪਏ ਸੇਲ ਟੌਪਸ। ਲੋ ਜੀ, ਹਾਂ, ਆਹ ਐਨਕਾਂ, ਆ ਜਾਓ। ਆਹ ਦੇਖੋ, ਐਨਕ ਧਿਆਨ ਨਾਲ ਬੰਨ ਕੇ ਲਾਇਆ ਹੋਇਆ। ਤੇ ਦੇਖੋ ਸੰਗਤਾਂ ਜਿੱਧਰ ਦੇਖੋ ਨਿਗਾਹ ਸੰਗਤਾਂ ਹੀ ਸੰਗਤਾਂ ਦੇਖਣ ਨੂੰ ਮਿਲ ਗਿਆ। ਝੂਲੇ ਆ ਜੀ ਇੱਧਰ ਲੱਗੇ ਹੋਏ ਆ। ਆਹ ਲੋ ਸੰਗਤ ਜੀ, ਦੇਖੋ ਜੀ, ਉਹ ਵੀ ਝੂਲਾ ਚੱਲਦਾ ਪਿਆ ਇੱਧਰ। ਚਲੋ ਜੀ ਸੰਗਤ ਜੀ, ਦੇਖੋ ਜੀ, ਲੋ ਜੀ, ਚੱਲ ਪਿਆ ਝੂਲਾ, ਮੀਂਹ ਦੇ ਵਿੱਚ ਲਾਤਾ ਜੀ ਸੰਗਤ ਜੀ। ਆਹ ਦੇਖੋ ਬੱਚੇ ਕਿੱਦਾਂ ਇੰਜੋਏ ਕਰਦੇ ਪਏ ਆ। ਤੇ ਇੱਧਰ ਵੀ ਦੇਖੋ, ਇੱਧਰਲੀ ਸਾਈਡ ਵੀ ਰੋਡ ਲੱਗਦਾ, ਇੱਧਰ ਵੀ ਕਾਫੀ ਸੰਗਤਾਂ ਆਉਂਦੀਆਂ। ਹਾਂ, ਆਹ ਚੱਲਣ ਲੱਗਾ, ਹੌਲੀ ਹੌਲੀ ਸਟਾਰਟ ਹੋਣਾ ਤੇਜ਼। ਇਹ ਆ ਚੱਕ। ਤੇ ਮੀਂਹ ਵੀ ਤੇਜ਼ ਹੋ ਚੁੱਕਾ ਵਾ। ਇੱਧਰਲੀ ਸਾਈਡ ਵੀ ਚੱਲਦਾ ਪਿਆ ਝੂਲਾ, ਦੇਖੋ ਇੱਧਰ ਵੀ। ਤੇ ਆਹ ਦੇਖੋ ਜੀ, ਦੇਖੋ ਸੰਗਤ ਜੀ, ਹਾਂ ਛੋਟਾ ਵਾ। ਤੇ ਉਹ ਦੇਖੋ ਜੀ, ਬੱਚਿਆਂ ਵਾਸਤੇ ਵੀ ਕਾਫੀ ਲੱਗੇ ਹੋਏ ਆ। ਆਹ ਦੇ ਇਹ ਆ, ਚੱਲ ਵੀ। ਤਾਂ ਚਲੋ ਹੁਣ ਚੱਲਦੇ ਅੱਗੇ ਆਓ। ਚਲੋ ਇਹ ਸੰਗਤ ਜੀ, ਦੇਖੋ ਜੀ, ਕਾਫੀ ਝੂਲੇ ਲੱਗੇ ਹੋਏ ਆ। ਤੇ ਆਹ ਦੇਖੋ ਲਾਈਨਾਂ ਲੱਗੀਆਂ ਹੋਈਆਂ ਝੂਲਾ ਝੂਟਣ ਵਾਸਤੇ। ਹਾਂ, ਆਹ ਦੇਖੋ ਬੱਚਿਆਂ ਵਾਸਤੇ ਵੀ ਕਾਫੀ ਆ। ਆਹ ਦੇਖੋ ਜੀ, ਇਹ ਦੇਖੋ, ਆਹ ਲਓ ਜੀ, ਚੱਲ ਗਈ ਉੱਤੇ ਕਿੱਡੀ ਉੱਚੀ ਇਹ ਆ। ਤੇ ਸੰਗਤ ਜੀ ਹੁਣ ਦੇਖੋ ਫੇਰ ਜਾਊਗੀ, ਇਹ ਦੇਖਿਓ, ਇਹ ਆਹ ਲਓ ਜੀ। ਤੇ ਮੀਂਹ ਵੀ ਤੇਜ਼ ਹੋ ਚੁੱਕਾ, ਦੇਖੋ ਬੱਚੇ ਕਿੱਦਾਂ ਇੰਜੋਇਮੈਂਟ ਕਰ ਰਹੇ ਆ। ਛੋਟੇ ਛੋਟੇ ਵੀ ਹੈਗੀਆਂ ਵਾ ਕਿਸ਼ਤੀਆਂ ਆਈਆਂ, ਆਹ ਦੇਖੋ।
ਆਹ ਲਓ ਜੀ, ਇੱਧਰ ਦੇਖੋ ਬੱਚਿਆਂ ਵਾਸਤੇ ਵੀ। ਆਹ ਲਓ ਜੀ, ਚੈੱਕ ਕਰੋ ਜੀ। ਹੁਣ ਵਿੱਚ ਹੀ ਪਾ ਲਈਏ, ਮੀਂਹ ਦਾ ਕੋਈ ਪਤਾ ਨਹੀਂ ਹੈ, ਮੀਂਹ ਹੁਣ ਤੇਜ਼ ਹੋ ਚੁੱਕਾ ਵਾ। ਆਹ ਲਓ ਜੀ, ਤੇ ਇੱਧਰ ਟ੍ਰੇਨ ਵੀ ਬੱਚਿਆਂ ਦੀ ਆ ਤੇ ਕਾਫੀ ਸੰਗਤ ਇੱਥੇ ਖੜੇ ਆ। ਤੇ ਲੋ ਜੀ, ਆਹ ਉਹ ਦੇਖੋ ਕਿੱਦਾਂ ਵਿੱਚ ਸੰਗਤਾਂ ਦੇਖੋ, ਵਿੱਚ ਚੀਕਾਂ ਦੇਖੋ ਕਿੱਦਾਂ ਵੱਜਦੀਆਂ। ਤੇ ਉਹ ਡਰੈਗਨ ਵਾਲੀ ਟ੍ਰੇਨ ਵੀ ਹੈਗੀ ਹੈ ਸੰਗਤ ਜੀ। ਤੇ ਦੇਖੋ ਜੀ, ਮੀਂਹ ਤੇਜ਼ ਹੋ ਚੁੱਕਾ ਵਾ। ਆਹ ਲਓ ਜੀ, ਤੇ ਮੀਂਹ ਬਹੁਤ ਤੇਜ਼ ਹੋ ਚੁੱਕਾ ਵਾ, ਬਹੁਤ ਜ਼ਿਆਦਾ ਤੇਜ਼ ਮੀਂਹ ਆ। ਦੇਖੋ ਮੇਲੇ ਦੇ ਵਿੱਚ ਮੀਂਹ ਤੇਜ਼, ਮੀਂਹ ਮੀਂਹ ਕਰਦੇ ਮੀਂਹ ਆ ਗਿਆ। ਆਹ ਲਓ ਜੀ, ਇੱਧਰ ਗੋਲ ਗੱਫੇ, ਲਓ ਜੀ ਇੱਧਰ ਪਕੌੜੇ, ਜਲੇਬੀਆਂ। ਲਓ ਜੀ ਦੇਖੋ ਸੰਗਤ ਜੀ, ਚੈੱਕ ਕਰੋ ਜੀ ਇੱਧਰ। ਆਹਾ ਲਓ ਜੀ, ਦੇਖੋ ਜੀ, ਇੱਧਰਲੀ ਸਾਈਡ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਬਰਗਰ, ਟਿੱਕੀ, ਨਿਊਡਲ। ਆ ਸਮਾਨ ਪੈਕ ਕਰਤਾ ਕਿਉਂ ਮੀਂਹ ਤੇਜ਼ ਹੋ ਚੁੱਕਾ ਵਾ। ਆਹ ਲਓ ਜੀ, ਸੰਗਤਾਂ ਦੇਖੋ ਜੀ, ਤਾਂ ਵੀ ਕਾਫੀ ਸੰਗਤਾਂ ਆ ਜੀ। ਤੇ ਲਓ ਜੀ ਦੇਖੋ ਜੀ, ਇੱਧਰ ਸਾਈਡ ਦੇਖੋ ਜੀ। ਲਓ ਜੀ, ਇੱਧਰ ਮਿਠਾਈਆਂ ਦੁਕਾਨਾਂ ਆ 100-100 ਰੁਪਏ ਦੇ ਵਿੱਚ। ਆਹ ਕੱਪੜੇ ਸਾਰੇ ਇੱਧਰ ਦੇਖੋ। ਆਹ ਹਾ ਹਾ ਹਾ, ਮੀਂਹ ਹੋ ਗਿਆ ਤੇਜ਼ ਵੀ। ਦੇਖੋ ਜੀ, ਇੱਧਰ ਵੀ ਦੇਖੋ, ਸਾਰੇ ਸਾਡੇ ਵਾਲੇ ਦੇਖਦੇ ਪਏ ਆ, ਵੀਡੀਓ ਬਣਾਉਂਦੇ ਤੁਰੇ ਹੋਏ ਆ ਮੀਂਹ ਦੇ ਵਿੱਚ, ਅੱਗੇ ਹੱਥ ਰੱਖਿਆ ਹੋਇਆ। ਹੋਰ ਦੇਖੋ, ਹਾਂ ਐਨਕਾਂ ਦੇਖੋ, ਕਲਰਫੁਲ ਜੀਆਂ। ਆਹ 100 ਰੁਪਏ ਦੇ 4 ਪੀਸ। ਆਹ ਲਓ ਜੀ ਭਾਂਡੇ। ਇੱਧਰ ਵੀ ਦੇਖੋ ਜੀ, ਲੈਮਨ ਸੋਡਾ। ਲਓ ਜੀ, ਸਿੱਧੂ ਮੂਸੇ ਵਾਲੇ ਦੀ ਫੋਟੋ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਇਹ ਸਿੱਧੂ ਮੂਸੇ ਵਾਲਾ। ਆਹ ਲਓ ਜੀ, ਇੱਧਰ ਵੀ ਦੇਖੋ ਸਾਹਮਣੇ ਵੀ। ਓਹੋ ਦੇਖੀ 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 ਦੇਖੀ। ਚਲੋ ਚਲੋ ਚਲੋ। ਉਹ ਸੰਗਤਾਂ ਜੀ ਕੱਪ ਖਰੀਦਦੇ ਪਏ ਸੰਗਤਾਂ। ਲਓ ਜੀ, ਆਹ ਦੇਖੋ ਜੀ। ਚਲੋ ਜੀ ਸੰਗਤ ਜੀ, ਤੇ ਆਹ ਲਓ ਜੀ, ਤੇ ਸਾਹਮਣੇ ਦਰਬਾਰ ਆਹ ਜੀ। ਮੀਂਹ ਯਕਦਮ ਪੈਣ ਦੇ ਨਾਲ ਦੇਖੋ ਜੀ, ਛਤਰੀਆਂ ਵਿਕ ਰਹੀਆਂ ਵਾ ਦੂਹੋ ਦੂਹ, ਸਾਰੇ ਜਣੇ ਛਤਰੀਆਂ ਲਈ ਜਾਂਦੇ ਪਏ ਆ। ਚਲੋ ਜੀ ਸੰਗਤ ਜੀ, ਦੇਖੋ ਜੀ ਛਤਰੀਆਂ ਛਤਰੀਆਂ ਜੀ। ਛਤਰੀਆਂ ਵਾਲੇ ਭਾਈ ਦੀ ਮੌਜ ਲੱਗ ਗਈ ਅੱਜ ਹੈਂ। ਤੇ ਮਿੰਟੋ ਮਿੰਟ ਸਾਰਿਆਂ ਨੇ ਛਤਰੀਆਂ ਲੈ ਲਈਆਂ ਜੀ। ਆਹ ਦੇਖੋ ਜੀ, ਵਿਕ ਰਹੀ ਹੈ ਛਤਰੀ ਦੂਹੋ ਦੂਹ। ਆਹ ਲਓ ਜੀ, 150 ਰੁਪਏ ਦੀ ਛਤਰੀ, 150-150 ਰੁਪਏ ਦੀ। ਚਲੋ ਜੀ, ਮੇਲਾ ਦੇਖੋ ਹੋਰ ਮਗੀ ਜਾਂਦਾ ਪਿਆ ਵਾ। ਆਹ ਦੇਖੋ ਜੀ। ਚਲੋ ਜੀ, ਦੇਖੋ ਜੀ ਸੰਗਤ ਜੀ, ਐਣੀ ਨਿਧੀ ਵਾਸਤੇ ਚਿੜੀ ਜੀ ਲੈਣ ਲੱਗੇ ਆ ਵਾਲੀ। ਤੇ ਚਲੋ ਬਾਕੀ ਇਧਰ ਮੇਲਾ ਪੂਰਾ ਮੱਗਿਆ ਹੋਇਆ। ਦੇਖੋ ਸੰਗਤ ਜੀ, ਮੀਂਹ ਵੀ ਪੈ ਰਿਹਾ ਤੇ ਮੇਲਾ ਵੀ ਦੇਖੋ ਜੀ।
ਉਹ ਸੰਗਤ ਜਿੱਧਰ ਦੇਖੋ ਸੰਗਤਾਂ ਵੀ ਕਾਫੀ ਜ਼ਿਆਦਾ ਆ। ਦੇਖੋ ਸੰਗਤਾਂ ਆ ਰਹੀਆਂ ਨਹੀਂ, ਐਂ ਦੀ ਵੀ ਨਿਕਲਦੀਆਂ ਪਈਆਂ ਵਾ। ਮੀਂਹ ਪੈ ਰਿਹਾ ਉੱਤੋਂ ਦੀ ਸੰਗਤ ਜੀ। ਆਹ ਦੇਖੋ ਜੀ ਮਠਿਆਈ ਦੇਖੋ ਜੀ। ਲਓ ਜੀ ਸੰਗਤ ਜੀ, ਇੱਧਰ ਵੀ ਦੇਖੋ। ਤੇ ਕਾਫੀ ਸੰਗਤਾਂ ਦੇਖੋ ਮੇਲੇ ਵਿੱਚ ਆਉਂਦੀਆਂ ਵਾ। ਤੇ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਪਹਿਲਾਂ ਟਾਈਮਾਂ ਦੇ ਵਿੱਚ ਜਿੱਦਾਂ ਮਿੱਟੀ, ਗੋਹੇ ਵਾਲੇ ਮਿੱਟੀ ਦਾ ਲੇਪ ਕਰਦੇ ਹੁੰਦੇ ਕੰਧਾਂ ਨੂੰ, ਤੇ ਦੇਖੋ ਅੱਜ ਵੀ ਇੱਥੇ ਜੇ ਦੇਖਣ ਨੂੰ ਤੁਹਾਨੂੰ ਮਿਲੂਗੀਆਂ। ਤੇ ਆਹ ਦੇਖੋ ਜੀ, ਤੇ ਐਨ ਅੱਗੇ ਨੂੰ ਹੋਰ ਚੱਲਦੇ ਹਾਂ ਆਪਾਂ। ਤੇ ਦੇਖੋ ਉਧਰ ਮੇਲਾ ਪੂਰਾ ਮੱਗਿਆ ਹੋਇਆ ਜੀ, ਪੂਰਾ ਮੇਲਾ। ਮੀਂਹ ਦੇ ਵਿੱਚ ਵੀ ਮੇਲਾ ਦੇਖੋ ਕਿੰਨਾ ਜ਼ਬਰਦਸਤ, ਸੰਗਤਾਂ ਆਈਆਂ। ਹਾਂ, ਮੈਂ ਕਿਹਾ ਦੇਖੋ ਪਹਿਲਾਂ ਇੱਦਾਂ ਇੱਦਾਂ ਕਰਦੇ ਹੁੰਦੇ ਸੀ ਨਾ, ਕੰਧ ਜਿਹੜਾ ਲੇਪਦੇ ਹੁੰਦੇ ਸੀ। ਅੱਗੇ ਲਿਫਾਫਾ ਆ ਗਿਆ, ਕੋਈ ਮੀਂਹ ਪੈਂਦਾ ਕਿ ਲਿਫਾਫਾ ਰੱਖਿਆ ਸੀ ਮੈਂ, ਲਿਫਾਫਾ ਆ ਗਿਆ।
ਗੋਹਾ ਤੇ ਮਿੱਟੀ ਦੇ ਨਾਲ ਲਿਪੀ ਹੋਈ ਆ।
ਹਾਂ, ਕੰਧ ਤਾਂ ਲੇਪੀ ਹੋਈ ਆ।
ਅੰਦਰੋਂ ਪੱਕਾ ਹੀ ਆ, ਬਾਹਰੋਂ ਲਿਪੀ ਆ।
ਇੱਟਾਂ ਲਾ ਕੇ ਲੇਪ ਦਿੱਤੀ ਹੋਈ ਆ। ਆਹ ਦੇਖੋ ਇੱਧਰ। ਚਲੋ ਜੀ ਸੰਗਤ ਜੀ, ਤੁਸੀਂ ਦੇਖ ਸਕਦੇ ਕੱਪੜੇ ਸਾਡੇ ਬਿਲਕੁਲ ਗਿੱਲੇ ਹੋ ਚੁੱਕੇ ਤੇ ਪਰ ਉੱਥੇ ਮੀਂਹ ਬਹੁਤ ਪੈਂਦਾ ਸੀ।
ਪਿੱਛੇ ਬਾਰਿਸ਼ ਸੀਗੀ, ਇੱਥੇ ਅੱਗੇ ਹੈ ਨਹੀਂ ਆ।
ਅੱਗੇ ਹੈ ਨਹੀਂ। ਤੇ ਲੋ ਜੀ ਗਾਇਜ਼, I hope ਤੁਸੀਂ ਸਾਰਿਆਂ ਨੇ ਵਲੌਗ ਦਾ ਖੂਬ ਇੰਜੋਏ ਕੀਤਾ, ਖੁੱਲੇ ਦਰਸ਼ਨ ਕੀਤੇ ਹੋਗੇ। ਤੇ ਚਲੋ ਹੁਣ ਚੱਲਦੇ ਹਾਂ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਲਾਂਗੇ ਨਵੀਂ ਵੀਡੀਓ ਚ ਕੱਲ।
ਹਾਂਜੀ, ਤੇ ਚਲੋ ਹੁਣ ਚੱਲਦੇ ਹਾਂ ਜੀ। ਇੱਧਰ ਦੇਖੋ ਬਿਲਕੁਲ ਧੁੱਪ ਚੜੀ ਹੋਈ ਹੈ ਜੀ। ਆਹ ਦੇਖੋ, ਤਾਂ ਇੱਧਰ ਆਪਾਂ ਬਿਲਕੁਲ ਗਿੱਲੇ। ਚਲੀਏ ਵੀ ਹੁਣ।
ਚਲੋ ਠੀਕ ਆ, ਚੈਨਲ ਨੂੰ ਪਹਿਲੀ ਵਾਰੀ ਦੇਖਿਆ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ, ਠੀਕ ਆ। ਮਿਲਾਂਗੇ ਨੈਕਸਟ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।